ਪੰਦਰਾਂ ਅਗਸਤ ਨੂੰ ਲੈ ਕੇ ਜੰਡਿਆਲਾ ਗੁਰੂ ਵਿਖੇ ਐਸਐਸਪੀ ਮਨਿੰਦਰ ਸਿੰਘ ਦੀ ਅਗਵਾਈ ਹੇਠ ਡੀਐਸਪੀ ਰਵਿੰਦਰ ਸਿੰਘ ਅਤੇ ਐਸਐਚਓ ਮੁਖਤਿਆਰ ਸਿੰਘ ਦੀ ਨਿਗਰਾਨੀ ਹੇਠ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕਰਕੇ ਚੈਕਿੰਗ ਕੀਤੀ ਗਈ। ਇਸ ਮੌਕੇ ਰੇਲਵੇ ਸਟੇਸ਼ਨ, ਗੈਰੀ ਮੰਡੀ, ਸਰਾਂ ਰੋਡ, ਪਟੇਲ ਨਗਰ, ਸ਼ਹੀਦ ਊਧਮ ਸਿੰਘ ਚੌਂਕ, ਵਾਲਮੀਕੀ ਚੌਂਕ, ਤਰਨਤਾਰਨ ਬਾਈਪਾਸ ਅਤੇ ਨਾਕੇ ਲਾ ਕੇ ਸ਼ਰਾਰਤੀ ਅਨਸਰਾਂ ਦੇ ਸਬੰਧ ਵਿੱਚ ਲੋਕਾਂ ਦੀ ਚੈਕਿੰਗ ਕੀਤੀ ਗਈ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੇ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਜੋ ਦਿਵਸ ਮਨਾਇਆ ਜਾ ਰਿਹਾ, ਉਹਦੇ ਸੰਬੰਧ 'ਚ ਸਾਡੇ ਜੰਡਿਆਲਾ ਸ਼ਹਿਰ ਦੇ ਵਿੱਚ ਜਿੰਨੇ ਆਊਟਰ ਨਾਕੇ ਨੇ, ਉੱਥੇ ਲਗਾਏ ਗਏ ਨੇ। ਸ਼ਹਿਰ ਦੇ ਵਿੱਚ ਇਨਰ ਨਾਕੇ ਵੀ ਲਗਾਏ ਗਏ ਨੇ। ਸਾਡੇ ਅੱਠ ਨਾਕੇ ਨੇ। ਇਸ ਤੋਂ ਇਲਾਵਾ ਅਸੀਂ ਰੇਲਵੇ ਟਰੈਕ, ਹਰ ਚੀਜ਼ ਨੂੰ ਕਵਰ ਕੀਤਾ ਹੋਇਆ ਜੀ। ਸਾਡੀ ਪੁਲਿਸ ਫੋਰਸ ਪੈਟਰੋਲਿੰਗ ਵੀ ਚੱਲਦੀ ਹੈ ਤੇ ਸਾਡੇ ਸੀਨੀਅਰ ਆਫੀਸਰ ਡੀਐਸਪੀ ਸਾਹਿਬ ਸਰਵਿੰਦਰ ਸਿੰਘ ਵੀ ਰਾਊਂਡ ਕਰ ਰਹੇ ਨੇ। ਅਸੀਂ ਵੀ ਇਲਾਕੇ 'ਚ ਬਾਹਰ ਹੈ ਤੇ ਸਾਡਾ ਸਾਰਿਆਂ ਦਾ ਮਕਸਦ ਇਹੀ ਹੈ ਵੀ ਜੋ ਇਹ ਦਿਵਸ ਹੈ, ਅ, ਬੜੇ ਅੱਛੇ ਤਰੀਕੇ ਨਾਲ ਪੀਸਫੁਲੀ ਬਤੀਤ ਹੋਵੇ।